ਇਸ ਮੌਕੇ ਅਸੀਂ ਮੌਜੂਦ ਹਾਂ ਜੀ ਦੀਨਾਨਗਰ ਵਿਖੇ, ਜਿੱਥੇ ਦੀਨਾਨਗਰ 15 ਅਗਸਤ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਸ ਫਲੈਗ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਜਿਹੜੀ ਪੁਲਿਸ ਫੋਰਸ ਬੁਲਾਈ ਗਈ ਹੈ, ਜਿਨ੍ਹਾਂ ਵੱਲੋਂ ਇਹ ਸਰਹੱਦੀ ਏਰੀਆ ਹੋਣ ਕਰਕੇ ਇਸ ਏਰੀਏ ਅੰਦਰ ਲੋਕ ਸੁਰੱਖਿਆ ਨੂੰ ਲੈ ਕੇ ਮੱਦੇਨਜ਼ਰ ਜਿਹੜੀਆਂ ਸਹੂਲਤਾਂ ਦੇ ਸੰਬੰਧ ਵਿੱਚ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਫਲੈਗ ਮਾਰਚ ਜਿਹੜਾ ਡੀਐਸਪੀ ਸੁਖਵਿੰਦਰਪਾਲ ਸਿੰਘ ਦੀ ਅਗਵਾਈ ਹੇਠ ਹੈ। ਸਰ, ਜਿਹੜਾ ਆਪਣਾ ਫਲੈਗ ਮਾਰਚ ਸ਼ੁਰੂ ਕੀਤਾ ਜੀ, ਕਿੱਥੋਂ ਸ਼ੁਰੂ ਹੋਏਗਾ ਤੇ ਕਿੱਥੇ ਜਾ ਕੇ ਖਤਮ ਹੋਏਗਾ?
ਥਾਣਾ ਦੀਨਾਨਗਰ ਤੋਂ ਸ਼ੁਰੂ ਕਰ ਰਹੇ ਹਾਂ ਜੀ। ਥਾਣਾ ਦੀਨਾਨਗਰ ਤੋਂ ਸ਼ੁਰੂ ਕਰਕੇ ਬੱਤੀਆਂ ਵਾਲੇ ਚੌਂਕ ਤੋਂ ਹੁੰਦਾ ਹੋਇਆ, ਰੇਲਵੇ ਰੋਡ ਬੱਸ ਸਟੈਂਡ ਤੋਂ ਹੁੰਦਾ ਹੋਇਆ ਤਾਰਾਗੜ੍ਹ ਮੋੜ ਤੱਕ ਜਾਏਗਾ ਜੀ। ਤਾਰਾਗੜ੍ਹ ਮੋੜ ਤੋਂ ਅਸੀਂ ਇਸ ਦੀ ਸਮਾਪਤੀ ਕਰਾਂਗੇ।
ਸਰ, ਇਸ ਜੋ ਫਲੈਗ ਮਾਰਚ ਹੈ, ਲੋਕਾਂ ਅੰਦਰ 15 ਅਗਸਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਰਹੱਦੀ ਖੇਤਰ ਹੋਣ ਕਰਕੇ ਜਿਹੜੀਆਂ ਡਰ ਵਾਲੀਆਂ
ਦੇਖੋ ਜੀ, ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਸਾਡਾ ਕੌਮੀ ਤਿਉਹਾਰ ਹੈ ਔਰ ਸਾਰੇ ਦੇਸ਼ ਵਾਸੀਆਂ ਨੇ ਰਲ ਮਿਲ ਕੇ ਮਨਾਉਣਾ ਤੇ ਬਹੁਤ ਅੱਛੇ ਤਰੀਕੇ ਨਾਲ ਮਨਾਉਣਾ। ਜੋ ਵੀ ਜੇ ਕੋਈ ਸ਼ੱਕੀ ਗੱਲ, ਸ਼ੱਕੀ ਵਸਤੂ ਜਾਂ ਵਿਅਕਤੀ ਤੁਹਾਡੀ ਨਜ਼ਰਾਂ ਦੇ ਸਾਹਮਣੇ ਆਉਂਦਾ, ਉਸ ਬਾਬਤ ਜ਼ਰੂਰ ਤੁਸੀਂ ਸਾਨੂੰ ਇਤਲਾਹ ਦਿਓ, ਪਰ ਕਿਸੇ ਵੀ ਗੱਲ ਦਾ ਜਿਹੜਾ ਪੈਨਿਕ ਨਾ ਕ੍ਰੀਏਟ ਕੀਤਾ ਜਾਏ ਜਾਂ ਕੋਈ ਗਲਤ ਇਨਫੋਰਮੇਸ਼ਨ ਨਾ ਫੈਲਾਈ ਜਾਏ।
ਗੱਲ ਕੀਤੀ ਜਾਵੇ ਤਾਂ ਕਾਫੀ ਸਰਹੱਦੀ ਏਰੀਆ ਹੋਣ ਕਰਕੇ ਜਿਹੜਾ ਵਾ ਇਹ ਪਹਿਲਾਂ ਵੀ ਪੁਲਿਸ ਦੇ ਨਾਕੇ ਕਾਫੀ ਜ਼ਿਆਦਾ ਨੇ, ਪਰ ਆਉਣ ਵਾਲੇ ਦਿਨਾਂ ਵਿੱਚ ਜਿਹੜਾ 15 ਅਗਸਤ ਨੂੰ ਲੈ ਕੇ ਨਾਕੇ ਕਿਵੇਂ ਦੇ ਕੀਤੇ ਹੋਏ ਨੇ?
ਇਹਦੇ ਵਿੱਚ ਅਸੀਂ ਜੀ ਐਡੀਸ਼ਨਲ ਫੋਰਸ ਸਾਨੂੰ ਮਿਲੀ ਆ, ਉਹਦੇ ਵਿੱਚ ਅਸੀਂ ਨਾਈਟ ਡੋਮੀਨੇਸ਼ਨ ਤੇ ਹੋਰ ਥੋੜ੍ਹਾ ਜਿਹਾ ਅਸੀਂ ਇਹਦੀ ਵਾਧਾ ਕਰਾਂਗੇ, ਨਾਈਟ ਡੋਮੀਨੇਸ਼ਨ ਗਸ਼ਤਾਂ ਵਧਾਵਾਂਗੇ ਔਰ ਇਹ ਸੁਨਿਸ਼ਚਿਤ ਕੀਤਾ ਜਾਏਗਾ ਵੀ ਕੋਈ ਵੀ ਗੈਰ ਸਮਾਜਿਕ ਤੱਤਵ ਸਾਡੇ ਏਰੀਆ ਦੇ ਵਿੱਚ ਪਨਾਹ ਨਾ ਲੈ ਸਕੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਵੀ ਆਉਣ ਵਾਲੇ ਦਿਨਾਂ ਵਿੱਚ 15 ਅਗਸਤ ਦਾ ਕਾਫੀ ਜ਼ਿਆਦਾ ਜਿਹੜਾ ਵਾ ਲੋਕਾਂ ਵਿੱਚ 15 ਅਗਸਤ ਨੂੰ ਲੈ ਕੇ ਵੀ ਜਿਹੜਾ ਉਤਸ਼ਾਹ ਪਾਇਆ ਜਾ ਰਿਹਾ, ਪਰ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਵੱਲੋਂ ਕਿਵੇਂ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਨੇ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਜਜ਼ਬੇ ਦੇ ਨਾਲ, ਦੇਸ਼ ਭਗਤੀ ਦੀ ਭਾਵਨਾ ਨਾਲ ਇਸ ਤਿਉਹਾਰ ਮਨਾਇਆ ਜਾਏ ਔਰ ਇਹ ਵਿੱਚ ਅਸੀਂ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਜਾਤੀ ਧਰਮ ਤੋਂ ਉੱਪਰ ਉੱਠ ਕੇ ਇਸ ਤਿਉਹਾਰ ਨੂੰ ਮਨਾਈਏ। ਇਹ ਸਾਡਾ ਸਾਂਝਾ ਤਿਉਹਾਰ ਹੈ, ਆਜ਼ਾਦੀ ਦਾ ਦਿਹਾੜਾ ਸਾਲ 'ਚ ਇੱਕ ਵਾਰੀ ਆਉਂਦਾ ਹੈ, ਬਹੁਤ ਉਤਸ਼ਾਹ ਨਾਲ ਮਨਾਈਏ ਔਰ ਬਿਲਕੁਲ ਕੋਈ ਅਸੀਂ ਪੈਨਿਕ ਨਹੀਂ ਕਰਨਾ ਔਰ ਇੱਕ ਦੂਜੇ ਦਾ ਅਸੀਂ ਧਿਆਨ ਰੱਖਣਾ, ਇੱਕ ਦੂਜੇ ਦੇ ਅਧਿਕਾਰਾਂ ਦਾ ਧਿਆਨ ਰੱਖਣਾ, ਕਿਸੇ ਦੀ ਉਲੰਘਣਾ ਨਾ ਕਰੀਏ ਤਾਂ ਕਿ ਸਾਰੇ ਜਿਹੜੇ ਆਜ਼ਾਦੀ ਦਾ ਨਿੱਘ ਮਾਣ ਸਕਣ।
ਇਹ ਸਨ ਮੇਰੇ ਨਾਲ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਸ 15 ਅਗਸਤ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਪੂਰੇ ਸਖਤੀ ਨਾਲ ਜਿਹੜੇ ਨਾਕਿਆਂ ਦੀ ਚੈਕਿੰਗ ਵਾਹਨਾਂ ਦੀ ਵਧਾ ਦਿੱਤੀ ਗਈ ਹੈ ਔਰ ਪੂਰੇ ਸਖਤੀ ਨਾਲ ਜਿਹੜੇ ਆ ਉਹ ਲੋਕਾਂ ਦੀ ਸੁਰੱਖਿਆ ਵਾਸਤੇ ਥਾਂ ਥਾਂ ਤੇ ਜਿਹੜੇ ਨਾਕੇ ਲਾ ਕੇ ਚੈਕਿੰਗ ਕੀਤੀ ਜਾ ਰਹੀ ਆ। ਉਹਨਾਂ ਦੱਸਿਆ ਕਿ ਜਿਹੜਾ ਅੱਜ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਲੋਕਾਂ ਵਿੱਚ ਇੱਕ ਇਹ ਉਤਸ਼ਾਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਦੀ ਭਾਵਨਾ ਨਾ ਰੱਖਣ ਔਰ ਲੋਕ ਬੇਝਿਜਕ ਹੋ ਕੇ ਇਸ ਤਿਉਹਾਰ ਨੂੰ ਜਿਹੜਾ ਵਾ ਆਪਣੇ ਮਨਾਉਣ, ਤਾਂ ਕਿ ਪੁਲਿਸ ਜਿਹੜੀ ਹੈ ਜਾਨ ਮਾਲ ਦੀ ਰਾਖੀ ਕਰ ਸਕੇ। ਕੈਮਰਾਮੈਨ ਕੁਲਨੂਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਾਇਆ, jagbani ਟੀਵੀ, ਦੀਨਾਨਗਰ, ਗੁਰਦਾਸਪੁਰ।